ਕੇ ਫਤਿਹ ਬੁਲਾਓ ਪਿਆਰਿਓ। ਸ਼੍ਰੀ ਵਾਹਿਗੁਰੂ ਜੀ ਕਾ ਖ਼ਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫ਼ਤਿਹ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਣੇ ਸਿੱਖਾਂ ਦੇ 10ਵੇਂ ਗੁਰੂ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਤੇ ਤੁਹਾਡੇ ਪਰਿਵਾਰ ਨੂੰ। ਤੇ ਮੈਂ ਮਤਲਬ ਕੀ ਕਹਿ ਸਕਦੀ ਹਾਂ, ਕਹਿੰਦਾ ਸਵਾ ਲੱਖ ਸੇ ਏਕ ਲੜਾਊਂ ਤਭੀ ਗੋਬਿੰਦ ਸਿੰਘ ਨਾਮ ਕਹਾਊਂ, ਸਵਾ ਲੱਖ ਸੇ ਏਕ ਲੜਾਊਂ ਚਿੜੀਆਂ ਨਾਲ ਬਾਜ਼ ਪੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਕਹਿੰਦੇ ਗੁਰੂ ਜੀ ਬਾਰੇ ਬਹੁਤ ਕੁਛ ਹੈ ਤੇ ਆਪਾਂ ਚਾਹੁੰਦੇ ਕਿ ਆਪਣੇ ਬੱਚਿਆਂ ਨੂੰ ਉਹਨਾਂ ਦਾ ਚਾਨਣਾ ਹੋਵੇ। ਗੁਰੂ ਜੀ ਨੇ ਇਹ ਖਾਲਸਾ ਪੰਥ ਦੀ ਸਥਾਪਨਾ ਕੀਤੀ, ਪੰਜ ਪਿਆਰੇ ਸਾਜੇ। ਕਹਿੰਦਾ ਸਲੋਗਨ ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦਾ ਵੀ ਸਲੋਗਨ ਉਹਨਾਂ ਨੇ ਆਪਾਂ ਨੂੰ ਦਿੱਤਾ। ਤੇ ਇਹ ਫਿਰ 21 ਲੜਾਈਆਂ ਲੜੀਆਂ ਉਸ ਟਾਈਮ ਮੁਗਲਾਂ ਦੇ ਨਾਲ ਤੇ ਜਿਹੜੀ ਪਹਾੜੀ ਰਾਜਿਆਂ ਨਾਲ ਉਹਨਾਂ ਦੀਆਂ ਲੜਾਈਆਂ ਹੋਈਆਂ ਤੇ ਇਹ ਪੰਜ ਪਿਆਰਿਆਂ ਦੀ ਵੀ ਸੀ ਸਾਜਨਾ ਉਹਨਾਂ ਨੇ ਕੀਤੀ। ਮਤਲਬ 52 ਹੁਕਮਾਂ ਦੇ ਵਿੱਚੋਂ ਕੁਝ ਹੁਕਮ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ। ਜਿਵੇਂ ਉਹਨਾਂ ਨੇ 52 ਹੁਕਮਾਂ ਦੇ ਵਿੱਚੋਂ ਕੁਝ ਹੁਕਮ ਇੱਦਾਂ ਦੇ ਸੀ। 52 ਹੁਕਮਾਂ ਦੇ ਵਿੱਚੋਂ ਕਹਿੰਦਾ ਕਿਰਤ ਧਰਮ ਦੀ ਕਰਨੀ, ਦਸਵੰਧ ਦੇਣਾ, ਗੁਰਬਾਣੀ ਕੰਠ ਕਰਨੀ, ਅੰਮ੍ਰਿਤ ਵੇਲੇ ਜਾਗਣਾ। ਕਹਿੰਦਾ ਕਿਸੇ ਦੀ ਨਿੰਦਾ ਚੁਗਲੀ ਤੇ ਈਰਖਾ ਨਹੀਂ ਕਰਨੀ, ਧਨ ਜਵਾਨੀ ਕੁਲ ਜਾਤ ਦਾ ਮਾਨ ਨਹੀਂ ਕਰਨਾ, ਮੱਤ ਉੱਚੀ ਤੇ ਸੁੱਚੀ ਰੱਖਣੀ, ਸ਼ੁਭ ਕਰਮ ਕਰਦੇ ਰਹਿਣਾ, ਬੁੱਧ ਬਲ ਦਾ ਦਾਤਾ ਵਾਹਿਗੁਰੂ ਨੂੰ ਜਾਣਨਾ, ਕਸਮ ਸਹੁੰ ਚੱਕਣ ਵਾਲੇ ਤੇ ਇਤਬਾਰ ਨਹੀਂ ਕਰਨਾ। ਕਹਿੰਦਾ ਜਿਹੜਾ ਝੂਠੀ ਗਵਾਹੀ ਨਹੀਂ ਦੇਣੀ, ਝੂਠ ਨਹੀਂ ਬੋਲਣਾ, ਲੰਗਰ ਪ੍ਰਸ਼ਾਦ ਇੱਕ ਰਸ ਵਰਤਾਉਣਾ, ਦਿਖਾਵੇ ਦੀ ਸਿੱਖ ਨਹੀਂ ਦੇਣੀ, ਧੀ ਦੀ ਕਮਾਈ ਧਨ ਬਿਸ ਕਰ ਜਾਣਨਾ, ਵਿਆਹ ਆਨੰਦ ਬਿਨਾਂ ਗ੍ਰਸਤ ਨਹੀਂ ਕਰਨਾ, ਪਰ ਇਸਤਰੀ ਮਾਂ ਭੈਣ ਧੀ ਇਹ ਕਰ ਜਾਣਨੀ, ਇਸਤਰੀ ਦਾ ਮੂੰਹ ਨਹੀਂ ਫਟਕਾਰਨਾ, ਜਗਤ ਝੂਠ ਤਮਾਕੂ ਵਿਖਿਆ ਦਾ ਤਿਆਗ ਕਰਨਾ, ਰਹਿਤਵਾਨ ਤੇ ਨਾਮ ਜਪਣ ਵਾਲੇ ਗੁਰਸਿੱਖਾਂ ਦੀ ਸੰਗਤ ਕਰਨੀ। ਤਾਂ ਗੁਰੂ ਜੀ ਨੇ ਬਹੁਤ ਕੁਛ ਤੰਤਰ ਵਿਚਰਨਾ, ਰਾਜਨੀਤੀ ਵੀ ਪੜ੍ਹਨੀ, ਸ਼ਤਰੂ ਨਾਲ ਸਾਮ ਦਾਮ ਭੇਦ ਆਦਿਕ ਉਪਾਏ ਵਰਤਣੇ, ਉਪਰੰਤ ਯੁੱਧ ਕਰਨਾ ਕਰਮ ਹੈ, ਸ਼ਸਤਰ ਵਿੱਦਿਆ ਤੇ ਘੋੜਸਵਾਰੀ ਦਾ ਅਭਿਆਸ ਕਰਨਾ, ਗੁਰੂ ਉਪਦੇਸ਼ ਧਾਰਨ ਕਰਨੇ, ਸੌਣ ਸਮੇਂ ਸੋਹਲੇ ਦਾ ਪਾਠ ਕਰਨਾ, ਹਾਂ ਰਹਿਰਾਸ ਦਾ ਪਾਠ ਕਰਕੇ ਇਹ ਖੜੋ ਕੇ ਅਰਦਾਸ ਕਰਨੀ। ਤੋ ਗੁਰੂ ਜੀ ਦੇ 52 ਹੁਕਮਾਂ 'ਚੋਂ ਬਹੁਤ ਐਸੇ ਹੁਕਮ ਹੈ ਕਿ ਜੋ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵਿਚਾਰਨੇ ਚਾਹੀਦੇ ਆ ਤੇ ਤਾਂ ਜੋ ਕਿ ਆਪਾਂ ਨੂੰ ਕਿਸੇ ਵੀ ਬੰਦੇ ਦੀ ਝੂਠੀ ਗਵਾਹੀ ਨਹੀਂ ਭਰਨੀ ਚਾਹੀਦੀ, ਕਦੀ ਵੀ ਚੁਗਲੀ, ਨਿੰਦਿਆ, ਧੋਖਾ, ਝੂਠ ਆਪਾਂ ਨੂੰ ਨਹੀਂ ਬੋਲਣਾ ਚਾਹੀਦਾ। ਤੇ ਗੁਰੂ ਜੀ ਦੇ ਬਹੁਤ ਦੇਣ ਹੈ, ਕਹਿੰਦਾ ਇਸ ਦੁਨੀਆ ਨੂੰ ਬਹੁਤ ਦੇਣ ਹੈ। ਚਾਰ ਸਾਹਿਬਜ਼ਾਦੇ ਵਾਰਤੇ, ਮਾਤਾ ਆਪਣੇ ਤੋਂ ਵਾਰਤੀ, ਮਤਲਬ ਅੱਖਾਂ ਭਰ ਆਉਂਦੀਆਂ ਨੇ ਉਹ ਜੇ ਆਪਾਂ ਉਸ ਟਾਈਮ ਦੀ ਗੱਲ ਕਰਦੇ ਹਾਂ ਜਾਂ ਉਹ ਵਕਤ ਦੀ ਗੱਲ ਕਰਦੇ ਹਾਂ। ਕਹਿੰਦਾ ਦੇਈ ਸ਼ਿਵਾ ਬਰ ਮੋਹੇ ਸ਼ੁਭ ਕਰਮਨ ਤੇ ਕਬੋ ਨਾ ਟਰੋ, ਦੇਈ ਸ਼ਿਵਾ ਬਰ ਮੋਹੇ ਸ਼ੁਭ ਕਰਮਨ ਤੇ ਕਬੋ ਨਾ ਟਰੋ, ਨਾ ਡਰੋ ਅਰਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। कहता ਅਰ ਸਿੱਖੋ ਆਪਣੇ ਹੀ ਮਨ ਕੋ, ਅਰ ਸਿੱਖੋ ਆਪਣੇ ਹੀ ਮਨ ਕੋ, ਇਹ ਲਾਲਚ ਔਗਣ ਤਉ ਉਚਰੋ, ਜਬ ਆਵ ਕੀ ਔਧ ਨਿਧਾਨ ਬਣੇ, ਜਬ ਆਵ ਕੀ ਔਧ ਨਿਧਾਨ ਬਣੇ, ਅਤਿ ਹੀ ਰਨ ਮੇ ਤਬ ਜੂਝ ਮਰੋ, ਅਤਿ ਹੀ ਰਨ ਮੇ ਤਬ ਜੂਝ ਮਰੋ। ਗੁਰੂ ਜੀ ਹੀ ਦੇ ਜਿਹੜੀ ਇਹ ਸ਼ਬਦ ਹੈ ਕਿ "O Lord, grant me this boon", ਕਿ ਮੈਨੂੰ ਇੰਨੀ ਸ਼ਕਤੀ ਦੇ ਪ੍ਰਮਾਤਮਾ, ਮੈਂ ਕਦੀ ਵੀ ਸੱਚੇ ਕਾਰਜਾਂ ਤੋਂ ਪਿੱਛੇ ਨਾ ਹਟਾਂ। That I might fight without fear of all foes, ਕਿ ਮੈਂ ਬਿਨਾਂ ਡਰ ਤੋਂ ਸਾਰੀਆਂ ਲੜਾਈਆਂ ਲੜਾਂ ਹੈ ਤੇ ਮੈਨੂੰ ਉਸ ਲੜਾਈ ਨਿਸ਼ਚੈ ਕਰ ਆਪਣੀ ਜੀਤ ਕਰੋ ਤੇ ਮੈਨੂੰ ਸ਼ਾਂਤਮਈ ਜਿੱਤ ਦਈਂ ਜਿਹੜੀ ਵੀ ਮੈਂ ਲੜਾਈ ਕਰਾਂ। ਔਰ ਸਿਖਾਓ ਆਪਣੇ ਹੀ ਮਨ ਕੋ, ਕਹਿੰਦਾ ਸਾਨੂੰ ਹੇ ਪਰਮਾਤਮਾ ਸੱਚੇ ਮਨ ਨਾਲ ਅੱਗੇ ਰਸਤਾ ਦਿਖਾਈਂ, ਸਾਡੇ ਮਨ ਨੂੰ ਰਸਤਾ ਦਿਖਾਉਂਦਾ ਰਹੀਂ। ਇਹ ਲਾਲਚ ਔਗਣ ਤਉ ਉਚਰੋ, ਕਿ ਮੇਰੇ ਮਨ ਨੂੰ ਇੱਕ ਹੀ ਲਾਲਚ ਹੋ ਕਿ ਮੈਂ ਹਮੇਸ਼ਾ ਤੈਨੂੰ ਹੀ ਉਚਰਦਾ ਰਹਾਂ, ਤੈਨੂੰ ਹੀ ਯਾਦ ਕਰਾਂ। ਜਦ ਵੀ ਮਾੜਾ ਸਮੇਂ 'ਚ ਤਾਂ ਬੰਦਾ ਯਾਦ ਕਰਦਾ, ਚੰਗੇ ਸਮੇਂ 'ਚ ਵੀ ਤੇਰਾ ਸ਼ੁਕਰਾਨਾ ਨਾ ਕਰਨਾ ਭੁੱਲਾਂ। ਜਬ ਆਵ ਕੀ ਔਧ ਨਿਧਾਨ ਬਣੇ, ਜਦ ਸਮਾਂ ਆਵੇ ਤਾਂ ਅਸੀਂ ਤੇ ਅਤ ਹੀ ਰਨ ਮੇ ਤਬ ਜੂਝ ਮਰੋ, ਅਸੀਂ ਉਸ ਜੰਗੇ ਮੈਦਾਨ ਦੇ ਵਿੱਚ ਲੜ ਕੇ ਮਰਨ ਤੋਂ ਕਦੀ ਵੀ ਪਿੱਛੇ ਨਾ ਹਟੀਏ। ਸਾਡੀ ਕੌਮ ਨੂੰ ਸਾਨੂੰ ਇੰਨੀ ਬਖਸ਼ਿਸ਼ ਦੇ ਤੇ ਬੜਾ ਮਾਣ ਮਹਿਸੂਸ ਹੁੰਦਾ ਕਿ ਅਸੀਂ ਦਸ਼ਮੇਸ਼ ਪਿਤਾ ਹਾਂ, ਕਹਿੰਦੇ ਉਸ ਕੌਮ ਦੇ ਅਸੀਂ ਬੱਚੇ ਹਾਂ ਜਿਸ ਕੌਮ ਨੇ ਸ਼ਹੀਦੀਆਂ ਦੇ ਕੇ ਹੋਰਾਂ ਲਈ ਜ਼ਿੰਦਗੀ 'ਚ ਜਿਉਣਾ ਸਿਖਾਇਆ। ਤੇ ਅੱਜ ਦਾ ਸਮੇਂ ਕਲਯੁੱਗ ਕੁਛ ਐਸਾ ਹੈ ਕਿ ਆਪਾਂ ਆਪਣੇ ਲਈ ਨਹੀਂ ਜਿਉ ਸਕਦੇ, ਹੋਰਾਂ ਲਈ ਤਾਂ ਆਪਾਂ ਕਿੱਥੇ ਜਿਉਣਾ, ਹੋਰਾਂ ਲਈ ਤਾਂ ਆਪਾਂ ਕੀ ਕਰਨਾ। ਜੇ ਆਪਾਂ ਉਸ ਦਸ਼ਮੇਸ਼ ਪਿਤਾ ਦੇ ਬੱਚੇ ਹਾਂ ਤਾਂ ਕਿਉਂ ਨਾ ਇੱਕ ਵਾਰੀ ਆਪਾਂ ਅੱਜ ਗੁਰਪੁਰਬ ਤੇ ਪ੍ਰਣ ਲਈਏ ਕਿ ਜ਼ਿੰਦਗੀ 'ਚ ਜਿੰਨੀ ਸੱਚੀ ਸੁੱਚੀ ਤੇ ਸੁਹਾਣੀ ਜ਼ਿੰਦਗੀ ਜਿਉਈ ਜਾਂਦੀ ਆ, ਆਪਾਂ ਜਿਉਣ ਦੀ ਕੋਸ਼ਿਸ਼ ਕਰੀਏ। ਜੇ ਤੁਸੀਂ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਤਾਂ ਮਾੜਾ ਵੀ ਨਾ ਦੋਸਤੋ ਕਰੋ। ਜੇ ਤੁਸੀਂ ਕਿਸੇ ਲਈ ਸੱਚ ਨਹੀਂ ਬੋਲ ਸਕਦੇ ਤਾਂ ਉਹਦੇ ਨਾਲ ਝੂਠ ਵੀ ਨਾ ਬੋਲੋ। ਕੀ ਹੋਊਗਾ, ਇੱਕ ਦਿਨ ਇਕੱਲੇ ਰਹਿੰਦੇ ਹੋ। ਕਹਿੰਦਾ ਇਕੱਲਾ ਬੰਦਾ, ਇਕਾਂਤ ਜਦੋਂ ਆਉਂਦੀ ਹੈ ਬੰਦੇ 'ਚ ਸ਼ਾਂਤੀ ਆਉਂਦੀ ਹੈ। ਕਹਿੰਦਾ ਇਕਾਂਤ 'ਚ ਬੰਦਾ ਬਹੁਤ ਕੁਝ ਕਰ ਪਾਉਂਦਾ। ਕਹਿੰਦਾ ਉਸ ਰੱਬ ਨਾਲ ਤੁਹਾਡੀ ਜਦੋਂ ਲਿਵ ਲੱਗਦੀ ਹੈ ਤਾਂ ਉਹਦੀ ਮਸਤੀ ਕੁਝ ਹੋਰ ਹੁੰਦੀ ਆ। ਸੋ ਅੱਜ ਮੈਂ once again wishing everyone a very very happy Gurupurab to all my friends, family, nears and dears, ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਮੇਰੇ ਸਾਰੇ ਇਹ ਸਾਥੀ, ਸੰਗੀਆਂ, ਸੰਬੰਧੀਆਂ, ਦੋਸਤਾਂ, ਮਿੱਤਰਾਂ, ਦੁਸ਼ਮਣਾਂ ਸਭ ਨੂੰ ਹੀ, ਕਿਉਂਕਿ ਸਭ ਹੀ ਆਪਾਂ ਉਸ ਪਰਮਾਤਮਾ ਦੇ ਬੱਚੇ ਹਾਂ। ਫਰਕ ਇੰਨਾ ਕਿ ਕੋਈ ਕਿਹਦੇ ਕੁੱਖੋਂ ਜੰਮਿਆ ਤੇ ਕੋਈ ਕਿਹਦੇ ਕੁੱਖੋਂ ਜੰਮਿਆ, ਕਿਸੇ ਦਾ ਕਿਹੜਾ ਧਰਮ ਆ ਗਿਆ, ਕਿਸੇ ਦਾ ਕਿਹੜਾ ਧਰਮ ਹੈ, ਪਰ ਸਭ ਤੋਂ ਵੱਡਾ ਧਰਮ ਇਨਸਾਨੀਅਤ ਦਾ, ਜਿਹਨੂੰ ਆਪਾਂ ਸਪੋਰਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।